ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ My Home and My Work channel ਤੇ। ਜਿਹੜੇ ਚੈਨਲ ਤੇ ਨਵੇਂ ਆ ਜਾਂ ਪਹਿਲੀ ਵਾਰ ਆਏ ਆ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਪੋਰਟ ਕਰਿਆ ਕਰੋ। ਜਿਨ੍ਹਾਂ ਦਾ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਭੈਣਾਂ ਵੀਰ ਮੇਰੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਜੀ, ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਆਜੋ ਜੀ, ਅੱਜ ਆਪਾਂ ਤੁਹਾਡਾ ਬਹੁਤਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਦੱਸ ਦਿੰਦੇ ਹੁੰਦੇ ਆ। ਜੇ ਕਿਸੇ ਨੇ ਵੀਡੀਓ ਵੇਖਣੀ ਹੈ ਤਾਂ ਵੇਖ ਹੀ ਲੈਣੀ ਹੁੰਦੀ ਹੈ, ਹਨਾ? ਜੇ ਨਹੀਂ ਵੇਖਣੀ ਤਾਂ ਨਹੀਂ ਵੇਖਣੀ। ਆਪਾਂ ਕੋਈ ਸਸਪੈਂਸ ਨਹੀਂ ਰੱਖਦੇ ਵੀ ਜਾਂ ਪਿੱਛੋਂ ਜਾ ਕੇ ਦੱਸਾਂਗੇ ਜਾਂ ਕਿਵੇਂ ਦੱਸਾਂਗੇ, ਹਨਾ? ਤੇ ਵੀ ਤੁਸੀਂ ਇਹ ਅੱਜ ਹੈਗੀ ਹੈ ਵੀਡੀਓ ਭੈਣਾਂ ਲਈ, ਘਰੇ ਬੈਠੇ ਤੁਸੀਂ ਫੈਸ਼ੀਅਲ ਕਰ ਸਕਦੇ ਆ, ਬਲੀਚ ਕਰ ਸਕਦੇ ਆ, ਸਕਰਬਿੰਗ ਕਰ ਸਕਦੇ ਆ, ਕੁਛ ਵੀ ਹੋ ਹੁੰਦਾ, ਕਿਉਂਕਿ ਗਰਮੀ ਸਟਾਰਟ ਹੋ ਗਈ, ਸਰਦੀਆਂ ਵਿੱਚ ਤਾਂ ਆਪਣਾ ਚੱਲ ਜਾਂਦਾ, ਹਨਾ? ਆਪਾਂ ਖੁਰਾਕ ਵੀ ਵਧੀਆ, ਘਿਓ ਪਾਣੀ ਆਪਣਾ ਤੋਂ ਖਾਧਾ ਜਾਂਦਾ, ਪਰ ਗਰਮੀ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਤੇ ਆਪਣੀ ਚਮੜੀ ਜਿਹੀ ਝੁਲਸੀ ਜਿਹੀ ਜਾਂਦੀ ਹੈ। ਤੇ ਇਸ ਲਈ ਭੈਣਾਂ ਨੂੰ ਆਪਾਂ ਟ੍ਰਿਕ ਦੱਸਦੇ ਹਾਂ, ਤੁਸੀਂ ਬਣੇ ਰਹੋ ਵੀਡੀਓ ਤੇ। ਤੇ ਬਹੁਤ ਸੌਖਾ ਜੀ, 5-10 ਮਿੰਟਾਂ ਦੇ ਵਿੱਚ ਆਪਾਂ ਆਪਦੇ ਚਿਹਰੇ ਨੂੰ ਨਿਖਾਰ ਸਕਦੇ ਹਾਂ, ਹੱਥਾਂ ਪੈਰਾਂ ਨੂੰ ਨਿਖਾਰ ਸਕਦੇ ਹਾਂ। ਸਭ ਤੋਂ ਵੱਡੀ ਗੱਲ ਇਹ ਆ ਜੀ, ਜਦੋਂ ਆਪਣੀ ਏਜ 40 ਸਾਲ ਦੀ ਹੋ ਜਾਂਦੀ ਆ, ਹਨਾ, ਜਾਂ ਨੇੜੇ ਤੇੜੇ ਜਾਂ ਹੋ ਜਾਂਦੀ ਜਾਂ ਇਸ ਤੋਂ ਉੱਪਰ ਹੈ, ਹਨਾ, ਉਦੋਂ ਆਪਾਂ ਚੀਜ਼ ਰੱਖ ਕੇ ਭੁੱਲਣਾ, ਆਪਾਂ ਨੂੰ ਯਾਦਦਾਸ਼ਤ ਆਪਣੀ ਕਮਜ਼ੋਰ ਹੋ ਜਾਂਦੀ ਆ। ਤੇ ਸਭ ਤੋਂ ਵੱਡੀ ਗੱਲ ਜੀ, ਆਪਣੀ ਨਿਗਾਹ ਤੇ ਅਸਰ ਪੈਂਦਾ, ਹਨਾ? ਕਦੇ ਕਿਸੇ ਦੀ ਦੂਰ ਦੀ, ਕਿਸੇ ਦੀ ਨੇੜੇ ਦੀ ਜਾਂ ਵੱਡੀ ਪ੍ਰੋਬਲਮ ਆਉਂਦੀ ਆ, ਆਪਾਂ ਨੂੰ ਸੂਈ 'ਚ ਧਾਗਾ ਪਾਉਣ ਵੇਲੇ ਪ੍ਰੋਬਲਮ ਆਉਂਦੀ ਆ। ਇਸ ਲਈ ਆਪਾਂ ਨੂੰ, ਹਨਾ, ਘਰ ਦੀ ਜ਼ਿੰਮੇਵਾਰੀ ਵੀ ਹੁੰਦੀ ਆ। ਵੇਖਣ ਨੂੰ ਲੱਗਦਾ ਹੁੰਦਾ ਛੋਟਾ ਕੰਮ ਹੈ, ਪਰ ਬਹੁਤ ਵੱਡੀ ਕੰਮ ਹੁੰਦਾ ਆਪਣਾ ਘਰ ਦੀ ਜ਼ਿੰਮੇਵਾਰੀ, ਕੰਮ ਕਾਰ ਦਾ, ਬੱਚਿਆਂ ਨੂੰ ਸਾਂਭਣਾ, ਲੀੜਾ ਕੱਪੜਾ ਸਾਂਭਣਾ, ਬਹੁਤ ਸਾਰੇ ਕੰਮ ਜਾਣੀ ਕਿ ਘਰ ਦੇ ਵਿੱਚ ਹੋ ਜਾਂਦੇ ਆ। ਤੇ ਇਸ ਲਈ ਤੁਸੀਂ ਖਾਣ ਪੀਣ ਦਾ ਵੀ ਧਿਆਨ ਰੱਖੋ, ਹਨਾ, ਤੇ ਨਾਲ ਦੀ ਨਾਲ ਤੁਸੀਂ ਆਪਣੇ ਚਿਹਰੇ ਦਾ ਵੀ ਖਿਆਲ ਰੱਖੋ। ਇਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਈਏ ਜੀ, ਕੋਈ ਬਹੁਤ ਹੀ ਮਹਿੰਗਾ ਨਹੀਂ ਹੈਗਾ। 5-10 ਮਿੰਟ ਵਿੱਚ ਤੇ 5-10 ਰੁਪਈਆਂ ਦੇ ਵਿੱਚ ਆਪਾਂ ਆਪਣੇ ਚਿਹਰੇ ਨੂੰ ਸਾਫ਼ ਕਰ ਸਕਦੇ ਹਾਂ। ਉਹਦੇ ਲਈ ਤੁਸੀਂ ਜੀ ਸਭ ਤੋਂ ਪਹਿਲਾਂ ਇੱਕ ਲੈ ਲਓ ਟਮਾਟਰ, ਟਮਾਟਾ, ਕੁਛ ਵੀ ਤੁਸੀਂ ਕੀ ਕਹਿੰਦੇ ਇਹਨੂੰ, ਟਮਾਟਰ ਤੇ ਟਮਾਟੋ ਕੀ ਕਹਿੰਦੇ ਆ, ਹਨਾ ਇਹਨੂੰ। ਕੋਈ ਵੀ ਆਪਣੇ ਘਰਾਂ 'ਚ ਆਮ ਹੀ ਹੁੰਦਾ, ਆਪਾਂ, ਹਨਾ, ਗਰਮੀ ਦੇ ਮਹੀਨੇ ਸਲਾਦ ਵੀ ਖਾਂਦੇ ਆ, ਖਾਣਾ ਵੀ ਚਾਹੀਦਾ ਜੀ, ਹਨਾ। ਘਰੇ ਆਪਣੀ ਆਸਾਨੀ ਨਾਲ ਹੀ ਇਹ ਪੈਦਾ ਹੋ ਜਾਂਦੇ ਆ, ਦਾਲ ਸਬਜ਼ੀ ਵਿੱਚ ਵੀ ਪਾਉਂਦੇ ਆ, ਹਨਾ। ਟਮਾਟਰ ਹੋਇਆ, ਖੀਰਾ ਹੋਇਆ, ਕੋਈ ਵੀ ਚੀਜ਼ ਆ, ਖੀਰਾ ਵੀ ਤੁਸੀਂ ਵਰਤਣਾ ਵਰਤ ਸਕਦੇ, ਪਰ ਖੀਰਾ ਮੇਰੀ ਸਿਹਤ ਨੂੰ ਜਾਂ ਮੇਰੀ ਸਕਿਨ ਨੂੰ ਬੈਨੀਫਿਟ ਨਹੀਂ ਹੈਗਾ ਉਹਦਾ, ਉਹ ਬਲੈਕਨੈਸ ਦਿੰਦਾ ਮੇਰਾ, ਇਸ ਲਈ ਮੈਂ ਟਮਾਟਰ ਯੂਜ ਕਰਦੀ ਹਾਂ। ਤੇ ਇਹਨੂੰ ਟਮਾਟਰ, ਇਹ ਇੱਕ ਟਮਾਟਰ ਹੈ, ਇਹਦੇ ਵਾਸਤੇ ਆਪਾਂ ਥੋੜ੍ਹਾ ਜਿਹਾ ਕੈਮਰਾ ਨੇੜੇ ਕਰ ਲਈਏ। ਇਹਦੇ ਵਾਸਤੇ ਜੀ ਹੈਗਾ ਇੱਕ ਟਮਾਟਰ ਹੈ। ਟਮਾਟਰ ਤੁਸੀਂ ਲੈਣਾ, ਕੌਫੀ ਤੁਸੀਂ ਮਤਲਬ ਇਹ ਨਹੀਂਗਾ ਵੀ ਤੁਸੀਂ ਵੱਡਾ ਪੈਕ ਜਾਂ ਵੀ ਇਹ ਲੈਣੀ ਆ, 2 ਰੁਪਈਏ, 2 ਰੁਪਈਏ ਦਾ ਪਾਊਚ ਵੀ ਆ ਜਾਂਦਾ, ਤੁਸੀਂ ਉਹ ਵੀ ਵਰਤ ਸਕਦੇ ਆ। ਇਹ ਦੋ ਚੀਜ਼ਾਂ ਹੋ ਗਈਆਂ, ਟਮਾਟਰ ਤੇ ਕੌਫੀ। ਇੱਕ ਕਾਟਨ ਲੈਣੀ ਆ ਵੀ ਚਿਹਰਾ ਸਾਫ਼ ਕਰਨ ਲਈ, ਤੁਸੀਂ ਆਹ ਸਪੰਜ ਵੀ ਲੈ ਸਕਦੇ ਆ। ਤੇ ਇੱਕ ਵੇਸਣ।
ਠੀਕ ਆ ਜੀ। ਤੇ ਇਹ ਹੈਗਾ ਸਭ ਤੋਂ ਪਹਿਲਾਂ ਤੁਸੀਂ ਜਾਂ ਕਿਸੇ ਵੀ ਜਿਹੜਾ ਤੁਸੀਂ ਸਾਬਣ ਯੂਜ਼ ਕਰਦੇ ਆ ਹਨਾ, ਉਹਦੇ ਨਾਲ ਮੂੰਹ ਧੋ ਲਓ ਜਾਂ ਦੁੱਧ ਨਾਲ ਧੋ ਲਓ, ਤੁਹਾਡੀ ਮਰਜ਼ੀ ਆ। ਉਸ ਤੋਂ ਬਾਅਦ ਜੀ ਤੁਸੀਂ ਟਮਾਟਰ ਨੂੰ ਵਿਚਾਲੇ ਇਸ ਤਰ੍ਹਾਂ ਕਰਕੇ ਕੱਟ ਲਿਓ। ਇਹ 'ਚ ਆਵੇ ਰਸਾ ਬਹੁਤ ਆ ਹਨਾ, ਰਸੇ ਦੇ ਨਾਲ ਹੀ ਇਹ ਹੋਣਾ ਜਿਹੜਾ ਇਹਦੇ ਵਿੱਚ ਰਸ ਹੈ। ਉਸ ਤੋਂ ਬਾਅਦ ਜੀ ਤੁਸੀਂ ਕੌਫੀ ਯੂਜ਼ ਕਰਨੀ ਆ। ਕੌਫੀ ਨੂੰ ਗਿੱਲੇ ਹੱਥ ਨਾ ਲੱਗਣ ਹਨਾ, ਸਾਰਿਆਂ ਨੂੰ ਪਤਾ ਹੀ ਹੋਊਗਾ, ਆਮ ਹੀ ਆਪਾਂ ਘਰਾਂ ਦੇ ਵਿੱਚ ਵਰਤਦੇ ਆ ਹਨਾ ਕੌਫੀ ਵੀ। ਤੇ ਥੋੜ੍ਹੀ ਜਿਹੀ ਕੌਫੀ ਤੁਸੀਂ ਇੰਨੀ ਕੁ ਆਪਦੇ ਚਿਹਰੇ ਦੇ ਹਿਸਾਬ ਨਾਲ ਤੁਸੀਂ ਇਹਦੇ ਉੱਪਰ ਪਾ ਲਿਓ, ਟਮਾਟਰ ਦੇ ਉੱਪਰ ਪਾ ਲਿਓ। ਤੇ ਇਸ ਨੂੰ ਜੇ ਤੁਸੀਂ ਮਤਲਬ ਕਿ ਸ਼ਹਿਦ ਪਾਉਣਾ ਤਾਂ ਪਾ ਲਿਓ, ਕਈਆਂ ਨੂੰ, ਮੈਨੂੰ ਜਿਹੜੀ ਚੀਜ਼ ਮਾਫ ਕਰ, ਮੈਂ ਤਾਂ ਉਹੀ ਤੁਹਾਨੂੰ ਦੱਸ ਰਹੀ ਹਾਂ। ਤੇ ਤੁਸੀਂ ਖੀਰਾ ਵੀ ਜੇ ਲੈਣਾ ਤਾਂ ਥੋੜ੍ਹਾ ਜਿਹਾ ਪੱਕਿਆ ਵਾ ਖੀਰਾ ਲਿਓ, ਯਾਨੀ ਕਿ ਜਿਹਦੇ ਵਿੱਚ ਰਸ ਹੋਵੇ ਹਨਾ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਆਪਦੇ ਚਿਹਰੇ ਤੇ ਮਾਲਿਸ਼ ਕਰ ਸਕਦੇ ਆ, ਹੱਥਾਂ ਪੈਰਾਂ ਤੇ ਕਰ ਸਕਦੇ ਆ। ਆਪਾਂ ਤੁਹਾਨੂੰ ਕਰਦੇ ਆ, ਦਿਖਾਉਣੇ ਆ ਨਾਲ ਦੀ ਨਾਲ। ਬਾਹਲਾ ਨੇੜੇ ਤਾਂ ਚਿਹਰਾ ਮੈਂ ਵੀ ਨਹੀਂ ਕਰ ਸਕਦੀ, ਪਰ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਨਾ ਸਮਝੋ ਵੀ ਕਿਤੇ ਕੀਤਾ ਨਹੀਂਗਾ ਆਪਾਂ। ਤੁਸੀਂ ਜ਼ਰੂਰ ਭੈਣਾਂ ਮੇਰੀਆਂ ਇਹ ਟਰਾਈ ਕਰਕੇ ਦੇਖਿਓ। ਤੁਹਾਡਾ ਡੇਲੀ ਨਹੀਂ ਟਾਈਮ ਲੱਗਦਾ ਤਾਂ ਹਫ਼ਤੇ 'ਚ ਦੋ ਤਿੰਨ ਵਾਰ ਆਪਦੇ ਵਾਸਤੇ ਜ਼ਰੂਰ ਟਾਈਮ ਕੱਢਿਓ ਜੀ, ਬਹੁਤ ਬੈਨੀਫਿਟ ਹੈ ਇਹਦਾ। ਤੁਸੀਂ ਇਸ ਤਰ੍ਹਾਂ 5-7 ਮਿੰਟ ਚਿਹਰੇ ਤੇ ਇਹਦੀ ਮਸਾਜ ਕਰ ਲਿਓ ਤੇ ਜਿੰਨਾ ਚਿਰ ਮਤਲਬ ਕਿ ਪੂਰਾ ਪਚਿੰਗੜ ਕੱਢ ਦਿਓ ਟਮਾਟਰ ਦਾ। ਤੇ ਬਾਅਦ 'ਚ ਜਿਹੜਾ ਬਚਿਆ ਉਹ ਤੁਸੀਂ ਆਪਦੇ ਹੱਥਾਂ ਤੇ ਵੀ ਲਾ ਕੇ, ਹੱਥਾਂ ਤੇ ਬਾਹਾਂ ਤੇ ਹਨਾ ਲਾ ਕੇ ਕਰ ਸਕਦੇ ਆ। ਇਸ ਤਰ੍ਹਾਂ ਕਰਕੇ ਤੁਸੀਂ ਆਪਦੀ ਮਸਾਜ ਕਰਦੇ ਰਹੋ। ਲਓ ਜੀ, ਆਪਾਂ 5-7 ਮਿੰਟ ਚਿਹਰੇ ਤੇ ਮਲ ਲਿਆ। ਹੁਣ ਜਿਹੜਾ ਬਚਿਆ ਟਮਾਟਰ ਇਹਦੇ ਵਿਚਲਾ ਰਸ ਆ ਹਨਾ, ਪੂਰੀ ਤਰ੍ਹਾਂ ਜਦੋਂ ਵੇਸਟ ਕਰਨਾ ਹੀ ਆ ਹਨਾ, ਫਿਰ ਸਵਾਰ ਕੇ ਇਹਦਾ ਕਰੋ ਜੀ। ਹੁਣ ਇਹਨੂੰ ਆਪਾਂ ਸਵਾਰ ਕੇ ਹੱਥਾਂ ਤੇ ਯੂਜ਼ ਕਰ ਲੈਂਦੇ ਆ, ਕਿਉਂਕਿ ਆਪਣੇ ਹੱਥ ਵੀ ਠੰਡੇ ਤੱਤੇ ਪਾਣੀ 'ਚ ਪੈ ਕੇ ਹਨਾ, ਸਭ ਤੋਂ ਵੱਡੀ ਗੱਲ ਇਹ ਹੈ ਜੀ, ਜਦੋਂ ਹਨਾ ਬਚਪਨ 'ਚ ਆਪਾਂ ਛੋਟੀ ਉਮਰ 'ਚ ਕੰਮ ਲੱਗ ਜਾਈਏ, ਆਪਣੇ ਹੱਥ ਮੋਟੇ ਮੋਟੇ ਜਿਹੇ ਗੰਢਾਂ ਵਾਲੇ ਹੋ ਜਾਂਦੇ ਆ। ਮੇਰੇ ਹੱਥ ਇਸ ਤਰ੍ਹਾਂ ਦੇ ਹੀ ਆ। ਤੇ ਗੋਰੇ ਕਾਲੇ ਹੋਣ ਨਾਲ ਨਹੀਂ ਹੁੰਦਾ ਜੀ, ਗਲੋ ਹੋਣਾ ਜ਼ਰੂਰੀ ਆ ਆਪਣੇ ਚਿਹਰੇ ਤੇ। ਉਮਰ ਦਾ ਅੰਦਾਜ਼ਾ ਨਾ ਤੁਸੀਂ ਲਾਇਆ ਕਰੋ, ਆਪਦੇ ਆਪ ਨੂੰ ਇਹ ਨਾ ਫੀਲ ਕਰਿਆ ਕਰੋ ਵੀ ਇੰਨੀ ਉਮਰ ਹੋ ਗਈ, ਵੀ ਸਾਡੀ ਇੰਨੀ ਏਜ ਹੋ ਗਈ। ਜੇ ਤੁਸੀਂ ਇਹ ਆਪਦੇ ਮਨ ਤੇ ਡਿਪੈਂਡ ਕਰਦਾ ਹੁੰਦਾ ਬੰਦਾ ਕਿਸ ਤਰ੍ਹਾਂ ਫੀਲ ਕਰਦਾ। ਜੇ ਤੁਸੀਂ ਆਪਦੇ ਆਪ ਨੂੰ ਹਨਾ ਕਹੋਗੇ ਵੀ ਇਹ ਨਾ ਸਮਝੋਗੇ ਵੀ ਆਹ ਮੈਂ ਕੰਮ ਨਹੀਂ ਕਰ ਸਕਦੀ ਹਨਾ, ਤੁਸੀਂ ਇਹ ਸੋਚਿਆ ਕਰੋ ਆਹ ਕੰਮ ਮੈਂ ਕਰ ਸਕਦੀ ਹਾਂ, ਸਾਰਾ ਕੁਛ ਹੀ ਹੋ ਜਾਂਦਾ, ਆਪਣੇ ਮਨ ਤੇ ਡਿਪੈਂਡ ਹੁੰਦਾ। ਇਸ ਲਈ ਜੀ ਆਪਾਂ ਇਹਦੀ ਮਸਾਜ ਕਰ ਲਈਏ, ਫਿਰ ਆਪਾਂ ਦੂਜਾ ਟਮਾਟਰ ਆਪਾਂ ਤੁਹਾਨੂੰ ਯੂਜ਼ ਕਰਨਾ ਦੱਸਦੇ ਹਾਂ। ਤੁਸੀਂ ਕਾਟਨ ਲੈ ਲਿਓ, ਰੂੰ ਲੈ ਲਿਓ, ਭਾਵੇਂ ਆਹ ਲੈ ਲਿਓ, ਇਸ ਤਰ੍ਹਾਂ ਦਾ ਇਹ 20 ਕੁ ਰੁਪਏ ਦੇ ਮਿਲ ਜਾਂਦੀ ਬਾਜ਼ਾਰ ਚੋਂ। ਜਦੋਂ ਇਹਨੂੰ ਆਪਾਂ ਪਾਣੀ 'ਚ ਡਿੱਪ ਕਰਾਂਗੇ ਤੇ ਇਹ ਸੌਫਟ ਹੋ ਜਾਂਦੀ ਹੈ। ਤੁਸੀਂ ਇਹਦੇ ਨਾਲ ਵੀ ਚਿਹਰਾ ਸਾਫ਼ ਕਰ ਸਕਦੇ ਆ, ਇਹ ਤੁਹਾਡੀ ਮਰਜ਼ੀ ਰਹੂਗੀ। ਜਦੋਂ ਪਾਣੀ 'ਚ ਡਿੱਪ ਕੀਤੀ ਪੋਲੀ ਹੋ ਜੂ। ਹੁਣ ਜਿਹੜਾ ਦੂਜਾ ਹੈਗਾ ਆਹ ਵਾਲਾ ਪੀਸ ਆਪਣਾ ਬਚਿਆ ਟਮਾਟਰ ਦਾ, ਇਹ ਤੇ ਤੁਸੀਂ ਵੇਸਣ ਪਾ ਲਿਓ ਜੀ।
ਵੇਸਣ ਪਾ ਕੇ ਨਾ ਇਸ ਤਰ੍ਹਾਂ ਤੇ ਇਹਦੀ ਮਸਾਜ ਕਰ ਲਿਓ ਚਿਹਰੇ ਤੇ। ਤੇ ਵੈਸੇ ਵੀ 5-7 ਦਿਨ ਹੀ ਹਨਾ ਵੇਸਣ 'ਚ ਦਹੀਂ ਪਾ ਕੇ ਜਾਂ ਸਿੰਪਲ ਹੀ ਪਾਣੀ 'ਚ ਭਿਉਂ ਕੇ ਜਦੋਂ ਤੁਸੀਂ ਨਹਾਉਣੇ ਆ ਹਨਾ, ਉਦੋਂ ਚਿਹਰੇ ਤੇ ਮਲ ਲਓ। ਤੁਰੇ ਫਿਰਦੇ ਹਨਾ, ਤੇ ਨਹਾਉਣ ਤੱਕ, ਜਦੋਂ ਨੂੰ ਆਪਣੇ ਹਨਾ ਨਹਾਉਣਾ, ਉਦੋਂ ਤੱਕ ਆਪਣੇ 5-7 ਮਿੰਟ ਚਿਹਰੇ ਤੇ ਹੋ ਜਾਊਗਾ ਲੱਗੇ ਨੂੰ, ਤੇ ਫਿਰ ਇਹਦਾ ਬਹੁਤ ਵਧੀਆ ਰਿਜ਼ਲਟ ਮਿਲਦਾ ਜੀ। ਤੇ ਜੇ ਤੁਸੀਂ ਖੀਰਾ ਯੂਜ਼ ਕਰਨਾ, ਤੁਹਾਨੂੰ ਮੈਂ ਦੱਸਿਆ ਵੀ ਖੀਰਾ ਪੱਕਿਆ ਵਾ ਹਨਾ, ਜਿਹਦੇ 'ਚ ਰਸ ਹੋਵੇ। ਕੱਚੇ ਖੀਰੇ 'ਚ ਰਸ ਨਹੀਂ ਹੋਣਾ, ਕਿਉਂਕਿ ਇਹਦੇ ਵਿੱਚ ਜਿਹੜਾ ਰਸ ਨਿਕਲਦਾ ਉਹਦੇ ਨਾਲ ਹੀ ਇਹ ਵਧੀਆ ਬਣਨਾ ਵਾ। ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਹੁਣ ਮੈਂ ਚਿਹਰੇ ਤੇ ਲਾ ਕੇ ਤੁਹਾਨੂੰ ਇਹਦਾ ਦੱਸਦੀ ਹਾਂ। ਤੇ ਤੁਸੀਂ ਮੁਲਤਾਨੀ ਮਿੱਟੀ ਵੀ ਯੂਜ਼ ਕਰ ਸਕਦੇ ਹੋ, ਜੇ ਕਰਨੀ ਹੋਵੇ ਤਾਂ ਕੋਈ ਵੀ ਲੈ ਲਿਓ। ਪਰ ਤੁਹਾਨੂੰ ਜੇ ਤੁਸੀਂ ਇੱਕ ਟਮਾਟਰ ਵੀ 5-7 ਦਿਨ ਹੀ ਕਰਕੇ ਕਰੋ ਤਾਂ ਬਹੁਤ ਵਧੀਆ ਘਰ ਬੈਠੇ ਚਿਹਰੇ ਤੇ ਗਲੋ ਪਾ ਸਕਦੇ ਆ। ਮੇਰੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵਾਕਈ ਤੁਹਾਨੂੰ ਵੀ ਇਹਦੇ ਨਾਲ ਚਿਹਰੇ ਤੇ ਫਰਕ ਪਿਆ। ਟਰਾਈ ਜ਼ਰੂਰ ਕਰਿਓ, ਕਿਉਂਕਿ ਆਪਣੇ ਘਰਾਂ ਦੇ ਵਿੱਚ ਆਮ ਹੀ ਆਪਾਂ ਨੂੰ ਹਨਾ ਟਮਾਟਰ ਮਿਲ ਜਾਂਦਾ, ਵੇਸਣ ਵੀ ਆਪਣੇ ਘਰਾਂ ਵਿੱਚ ਆਮ ਹੀ ਹੁੰਦਾ ਤੇ ਕੌਫੀ ਵੀ ਹੁੰਦੀ ਹੈ। ਜੇ ਨਾ ਹੋਇਆ ਤਾਂ ਤੁਸੀਂ 2 ਰੁਪਏ ਦਾ ਪਾਊਚ ਵੀ ਮੰਗਾ ਸਕਦੇ ਆ। ਇਸ ਤਰ੍ਹਾਂ ਕਰਕੇ ਤੁਸੀਂ ਆਪਦੇ ਚਿਹਰੇ ਨੂੰ ਚੰਗੀ ਗਲੋ ਦੇ ਸਕਦੇ ਆ। ਤੇ ਜਦੋਂ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਮਸਾਜ ਕਰੋਗੇ ਨਾ, ਖਾਸ ਕਰਕੇ ਤੁਹਾਡੇ ਮੱਥੇ ਦੀਆਂ ਝਿਰੜੀਆਂ ਕਦੇ ਨਾ ਪੈਣਗੀਆਂ। ਜਦੋਂ ਤੁਸੀਂ ਇਹਦੀ ਮਸਾਜ ਕਰੋਗੇ, ਸਭ ਤੋਂ ਵੱਡੀ ਇਹ ਗੱਲ ਹੁੰਦੀ ਹੈ ਵੀ 40 ਸਾਲ ਤੋਂ ਜਦੋਂ ਆਪ ਉੱਪਰ ਟੱਪ ਜਾਂਦੇ ਹਾਂ, ਆਪਣੇ ਝਿਰੜੀਆਂ ਪੈਣੀਆਂ ਸਟਾਰਟ ਹੋ ਜਾਂਦੀਆਂ। ਜੇ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਮਸਾਜ ਕਰਦੇ ਰਵਾਂਗੇ ਨਾ, ਤੁਸੀਂ ਕਿਸ ਤਰ੍ਹਾਂ ਵੀ ਕਰ ਲਿਓ, ਗੋਲ ਕਰ ਲਿਓ, ਭਾਵੇਂ ਤੁਸੀਂ ਇਸ ਤਰ੍ਹਾਂ ਕਰ ਲਿਓ, ਤੁਹਾਡੀਆਂ ਚਿਹਰੇ ਦੀਆਂ ਝਿਰੜੀਆਂ ਵੀ ਘਟ ਜਾਣਗੀਆਂ। ਤੇ ਇੱਕ ਆਪਾਂ ਤੁਹਾਡੇ ਵਾਸਤੇ ਹੋਰ ਵੀਡੀਓ ਲੈ ਕੇ ਆਵਾਂਗੇ ਵਾਲਾਂ 'ਚ ਮਹਿੰਦੀ ਲਾਉਣ ਬਾਰੇ ਵੀ ਲਾਲ ਵਾਲ ਨਾ ਸ਼ੋਅ ਹੋਣ।